ਤਾਂ ਇਸ ਵੇਲੇ ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੁਝ ਦਿਨ ਪਹਿਲਾਂ ਕਰਨਲ ਬਾਠ ਦੇ ਉਸਦੇ ਪੁੱਤਰ ਦੀ ਕੁੱਟਮਾਰ ਦਾ ਮਾਮਲਾ ਜਿਹੜਾ ਭਖਦਾ ਜਾ ਰਿਹਾ ਹੈ ਤੇ ਪਰਿਵਾਰ ਹੈ ਜਿਹੜਾ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਹੁਣ ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਨੂੰ ਲੈ ਕੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਮੋਰਚਾ ਲਾ ਦਿੱਤਾ ਹੈ। ਤਾਂ ਪਟਿਆਲਾ ਤੋਂ ਇਹ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ, ਜਿੱਥੇ ਕੁਝ ਦਿਨ ਪਹਿਲਾਂ ਕਰਨਲ ਬਾਠ ਤੇ ਉਸਦੇ ਪੁੱਤਰ ਦੀ ਕੁੱਟਮਾਰ ਦੇ ਦੋਸ਼ ਨੇ ਜਿਹੜੇ ਕੁਝ ਮੁਲਾਜ਼ਮਾਂ ਉੱਤੇ ਕਥਿਤ ਤੌਰ ਉੱਤੇ ਲੱਗੇ ਸਨ। ਤਾਂ ਜਿਸ ਤੋਂ ਬਾਅਦ ਆ ਪਰਿਵਾਰ ਹੈ ਜਿਹੜਾ ਮੀਡੀਆ ਸਾਹਮਣੇ ਆਉਂਦਾ ਹੈ, ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ, ਪੁਲਿਸ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸੀ। ਤਾਂ ਇਸੇ ਦਰਮਿਆਨ ਹੁਣ ਆ ਪਰਿਵਾਰ ਹੈ ਜਿਹੜਾ ਮੋਰਚਾ ਲਾ ਕੇ ਇਨਸਾਫ ਦੀ ਮੰਗ ਕਰ ਰਿਹਾ। ਤਾਂ ਪਟਿਆਲਾ ਵਿਖੇ ਇਹ ਮੋਰਚਾ ਲਾਇਆ ਗਿਆ। ਤਾਂ ਇਸ ਦਰਮਿਆਨ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਕਵਰੇਜ ਕਰ ਰਹੇ ਆ ਮੀਡੀਆ ਦੇ ਨਾਲ ਵੀ ਧੱਕਾ ਮੁੱਕੀ ਕੀਤੀ ਗਈ ਹੈ। ਤਾਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਮੈਂਬਰ ਨੇ ਜਿਹੜੇ ਉਹ ਧੱਕਾ ਮੁੱਕੀ ਕਰਦੇ ਦਿਖਾਈ ਦੇ ਰਹੇ ਨੇ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਚੁੱਕੀਆਂ ਨੇ। ਤਾਂ ਕਰਨਲ ਬਾਠ ਦੇ ਪਰਿਵਾਰ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਆ ਮੋਰਚਾ ਜਿਹੜਾ ਪਟਿਆਲਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਲਾ ਦਿੱਤਾ ਗਿਆ। ਤਾਂ ਮੀਡੀਆ ਜਿਵੇਂ ਹੀ ਕਵਰੇਜ ਕਰਨ ਦੇ ਲਈ ਪਹੁੰਚਿਆ ਤਾਂ ਉੱਥੇ ਆ ਕੁਝ ਲੋਕ ਨੇ ਜਿਹੜੇ ਸਮਰਥਨ ਦੇ ਵਿੱਚ ਆਏ ਨੇ, ਉਹ ਵੀ ਪਹੁੰਚੇ, ਤਾਂ ਕੁਝ ਹੋਰ ਤਮਾਮ ਲੋਕ ਜਿਹੜੇ ਕਿ ਇਸ ਘਟਨਾ ਦੀ ਨਿੰਦਾ ਕਰ ਰਹੇ ਨੇ ਤੇ ਕਰਨਲ ਬਾਠ ਦੇ ਸਮਰਥਨ ਦੇ ਵਿੱਚ ਆ ਜੋ ਮੋਰਚਾ ਲੱਗਿਆ ਉਸ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਮੈਂਬਰ ਵੀ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਏ ਨੇ, ਪਰੰਤੂ ਉਹਨਾਂ ਵੱਲੋਂ ਮੀਡੀਆ ਨਾਲ ਧੱਕਾ ਮੁੱਕੀ ਕਰਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਮੀਡੀਆ ਵੱਲੋਂ ਇਹ ਦੋਸ਼ ਨੇ ਜਿਹੜੇ ਧੱਕਾ ਮੁੱਕੀ ਦੇ ਲਾਏ ਗਏ ਨੇ। ਤਾਂ ਲਗਾਤਾਰ ਕਰਨਲ ਬਾਠ ਦੇ ਉਸਦੇ ਪੁੱਤਰ ਦੀ ਕੁੱਟਮਾਰ ਦਾ ਮਾਮਲਾ ਜਿਹੜਾ ਭਖਦਾ ਨਜ਼ਰ ਆ ਰਿਹਾ ਹੈ ਤੇ ਲਗਾਤਾਰ ਹੀ ਇਨਸਾਫ ਦੀ ਮੰਗ ਵੀ ਪੀੜਤ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ। ਤਾਂ ਕਰਨਲ ਬਾਠ ਦੀ ਪਤਨੀ ਲਗਾਤਾਰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੀ ਹੈ ਤੇ ਉਹ ਸਾਰਾ ਮੰਜ਼ਰ ਆਪਣੀਆਂ ਅੱਖਾਂ ਦੇ ਨਾਲ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਉਹ ਦੇਖਿਆ, ਤਾਂ ਉਸ ਨੂੰ ਹੁਣ ਮੀਡੀਆ ਸਾਹਮਣੇ ਵੀ ਰੱਖਿਆ ਜਾ ਰਿਹਾ ਹੈ। ਤਾਂ ਕੁਝ ਦਿਨ ਪਹਿਲਾਂ ਪੰਜਾਬ ਦੇ ਰਾਜਪਾਲ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਸੀ, ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਤੋਂ ਵੀ ਇਨਸਾਫ ਦੀ ਮੰਗ ਕੀਤੀ ਗਈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਆ ਸਿੱਟ ਦਾ ਗਠਨ ਕੀਤਾ ਗਿਆ, ਸਿੱਟ ਜਾਂਚ ਕਰੂਗੀ ਕਿ ਆਖਰ ਉਸ ਦਿਨ ਕੀ ਹੋਇਆ ਸੀ, ਉਹ ਸਾਰਾ ਜਾਂਚ ਦਾ ਵਿਸ਼ਾ। ਪਰੰਤੂ ਆ ਪੀੜਤ ਪਰਿਵਾਰ ਹੈ ਜਿਹੜਾ ਕਰਨਲ ਬਾਠ ਦਾ, ਉਸ ਦੇ ਵੱਲੋਂ ਮੋਰਚਾ ਲਾਇਆ ਗਿਆ। ਪਟਿਆਲਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਇਹ ਮੋਰਚਾ ਲੱਗਿਆ, ਜਿੱਥੇ ਭਾਰੀ ਗਿਣਤੀ 'ਚ ਪਟਿਆਲੇ ਦਾ ਤਮਾਮ ਮੀਡੀਆ ਜਾਂ ਹੋਰ ਬਾਹਰੋਂ ਆਇਆ ਮੀਡੀਆ ਕਵਰੇਜ ਕਰਨ ਗਿਆ। ਤਾਂ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਮੈਂਬਰ ਨੇ ਜਿਹੜੇ ਉਹਨਾਂ ਵੱਲੋਂ ਧੱਕਾ ਮੁੱਕੀ ਕੀਤੀ ਜਾਂਦੀ ਹੈ, ਤਾਂ ਧੱਕਾ ਮੁੱਕੀ ਦੇ ਦੋਸ਼ ਨੇ ਜਿਹੜੇ ਪਟਿਆਲਾ ਵਿਖੇ ਮੀਡੀਆ ਵੱਲੋਂ ਲਾਏ ਗਏ ਨੇ। ਤਾਂ ਇਸ ਖਬਰ ਦੇ ਉੱਤੇ ਹੋਰ ਤਮਾਮ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਹਿਮਾਂਸ਼ੂ ਮੜਕਣ ਵੀ ਸਾਡੇ ਨਾਲ ਜੁੜ ਚੁੱਕੇ ਨੇ। ਹਾਂ ਹਿਮਾਂਸ਼ੂ, ਪਟਿਆਲਾ ਤੋਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਕਰਨਲ ਬਾਠ ਦੇ ਪਰਿਵਾਰ ਵੱਲੋਂ ਮੋਰਚਾ ਲਾਇਆ ਗਿਆ ਤੇ ਮੀਡੀਆ ਕਵਰੇਜ ਕਰ ਰਿਹਾ ਸੀ, ਧੱਕਾ ਮੁੱਕੀ ਦੇ ਦੋਸ਼ ਲੱਗੇ ਨੇ, ਪੂਰਾ ਮਾਮਲਾ ਕੀ ਹੈ?
ਜੀ ਬਿਲਕੁਲ, ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਅਤੇ ਹੋਰ ਸਮਾਜ ਸੇਵੀ ਲੋਕ ਪਹੁੰਚੇ ਪਏ ਨੇ, ਪੋਲੀਟੀਕਲ ਲੀਡਰ ਵੀ ਪਹੁੰਚੇ ਪਏ ਨੇ। ਜਦੋਂ ਮੀਡੀਆ ਕਵਰੇਜ ਵਾਸਤੇ ਅੱਗੇ ਜਾਂਦੀ ਹੈ, ਜਦੋਂ ਕਰਨਲ ਸਾਹਿਬ ਦੀ ਵਾਈਫ ਪਹੁੰਚਦੇ ਨੇ ਉੱਥੇ ਬੋਲਣ ਵਾਸਤੇ, ਤਾਂ ਉੱਥੇ ਜਿਹੜੇ ਮੌਜੂਦ ਲੋਕ ਨੇ ਉਹਨਾਂ ਵੱਲੋਂ ਮੀਡੀਆ ਦੇ ਨਾਲ ਧੱਕਾ ਮੁੱਕੀ ਕਰੀ ਜਾਂਦੇ ਨੇ, ਉਹ ਧੱਕੇ ਨਾਲ ਸਾਈਡ ਤੇ ਕਰਿਆ ਜਾਂਦਾ ਕਿ ਪਰਾਂ ਹੋ ਜਾਓ। ਉੱਥੇ ਜਿਹੜੇ ਕਰਨਲ ਸਾਹਿਬ ਦੀ ਵਾਈਫ ਹੈ, ਉਹਨਾਂ ਦਾ ਇਹ ਕਹਿਣਾ ਕਿ ਮੈਨੂੰ ਮੀਡੀਆ ਕਵਰੇਜ ਨਹੀਂ ਚਾਹੀਦੀ, ਮੈਨੂੰ ਜਸਟਿਸ ਚਾਹੀਦਾ। ਕਿਤੇ ਨਾ ਕਿਤੇ ਮੀਡੀਆ ਜਿਹੜਾ ਚੌਥਾ ਸਤੰਭ ਹੈ, ਜਿਹਦੇ ਵੱਲੋਂ ਜਿਹੜਾ ਚੌਥਾ ਸਤੰਭ ਮੰਨਿਆ ਜਾਂਦਾ, ਉਹਦੇ ਨਾਲ ਧੱਕਾ ਮੁੱਕੀ ਹੋਈ ਹੈ ਪਟਿਆਲਾ ਦੇ ਵਿੱਚ, ਜਿਸ ਤੋਂ ਬਾਅਦ ਮੀਡੀਆ ਵਾਲੇ ਲੋਕਾਂ ਦੇ ਵਿੱਚ ਕਾਫੀ ਰੋਸ ਪ੍ਰਦਰਸ਼ਨ ਹੈ। ਉਹਨਾਂ ਦਾ ਕਹਿਣਾ ਕਿ ਅਸੀਂ ਇੱਥੇ ਖਬਰ ਕਰਨ ਆਏ ਹਾਂ, ਪਰ ਜਿਹੜੇ ਹਿਸਾਬ ਨਾਲ ਧੱਕਾ ਮੁੱਕੀ ਕਰਕੇ ਸਾਡੀ ਬੇਇੱਜ਼ਤੀ ਕਰੀ ਗਈ ਹੈ, ਸਾਨੂੰ ਬਾਹਰ ਕੱਢਿਆ ਗਿਆ, ਉਹ ਬੇਹੱਦ ਹੀ ਨਿੰਦਣਯੋਗ ਹੈ।
ਹਾਂ ਹਿਮਾਂਸ਼ੂ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਕਰਨਲ ਦੀ ਪਤਨੀ ਵੱਲੋਂ ਕਿਹਾ ਗਿਆ ਕਿ ਸਾਨੂੰ ਮੀਡੀਆ ਕਵਰੇਜ ਨਹੀਂ ਚਾਹੀਦੀ, ਤਾਂ ਕੁਝ ਦਿਨ ਪਹਿਲਾਂ ਕਰਨਲ ਦਾ ਪੂਰਾ ਪਰਿਵਾਰ ਮੀਡੀਆ ਦਾ ਵੀ ਧੰਨਵਾਦ ਕਰਦਾ ਨਜ਼ਰ ਆ ਰਿਹਾ ਸੀ, ਤਾਂ ਇੱਕੋ ਲਖਤ ਫਿਰ ਅਚਾਨਕ ਇਹ ਬਿਆਨ ਦੇਣਾ ਕਿ ਸਾਨੂੰ ਮੀਡੀਆ ਦੀ ਲੋੜ ਨਹੀਂ, ਤਾਂ ਕਿੱਧਰ ਇਸ਼ਾਰਾ ਕਰਦਾ ਇਹ ਬਿਆਨ?
ਜੀ ਬਿਲਕੁਲ, ਬੇਹੱਦ ਹੀ ਹੈਰਾਨ ਕਰਨ ਵਾਲਾ ਮਾਮਲਾ, ਜਿੱਥੇ ਮੀਡੀਆ ਵੱਲੋਂ ਇਹ ਮੁੱਦੇ ਨੂੰ ਬੇਹੱਦ ਹੀ ਅਹਿਮ ਤਰੀਕੇ ਨਾਲ ਸੈਂਟਰ ਤੱਕ ਪਹੁੰਚਾਇਆ ਗਿਆ, ਬੇਹੱਦ ਹੀ ਆਵਾਜ਼ ਚੱਕੀ ਗਈ ਹੈ ਮੁੱਦੇ ਨੂੰ ਲੈ ਕੇ, ਜਿੱਥੇ ਬੇਹੱਦ ਹੀ ਅਹਿਮ ਸਵਾਲ ਖੜਾ ਹੋ ਰਿਹਾ ਸੀ ਕਿ ਮੀਡੀਆ ਵੱਲੋਂ ਇਹਨਾਂ ਵਾਸਤੇ ਬੇਹੱਦ ਹੀ ਵਧੀਆ ਉਪਰਾਲੇ ਕਰੇ ਗਏ ਨੇ, ਪਰ ਉੱਥੇ ਇਹਨਾਂ ਵੱਲੋਂ ਅਜੇ ਕਿਹਾ ਗਿਆ ਉੱਥੇ ਕਿ ਮੀਡੀਆ ਦੀ ਸਾਨੂੰ ਲੋੜ ਨਹੀਂ, ਸਾਨੂੰ ਇਨਸਾਫ ਦੀ ਲੋੜ ਹੈ, ਕਿ ਜਿਹੜੇ ਮੀਡੀਆ ਵੱਲੋਂ ਤੁਹਾਡਾ ਸਾਥ ਦਿੱਤਾ ਜਾ ਰਿਹਾ, ਤੁਸੀਂ ਉਹਨਾਂ ਨੂੰ ਹੀ ਕਹਿ ਰਹੇ ਹੋ ਕਿ ਸਾਨੂੰ ਤੁਹਾਡੀ ਲੋੜ ਨਹੀਂ।
ਹਾਂ ਹਿਮਾਂਸ਼ੂ, ਹੁਣ ਹੋਰ ਕਿਹੜੀਆਂ-ਕਿਹੜੇ ਜਥੇਬੰਦੀਆਂ ਨੇ ਜਾਂ ਕਿਹੜੇ-ਕਿਹੜੇ ਅਜਿਹੇ ਆਗੂ ਨੇ ਜਿਹੜੇ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਏ ਨੇ ਤੇ ਇਹ ਮੋਰਚਾ ਜਿਹੜਾ ਕਦੋਂ ਤੱਕ ਜਾਰੀ ਰਹੇਗਾ, ਕੋਈ ਜਾਣਕਾਰੀ ਹੋਵੇ?
ਇੱਥੇ ਪਰਨੀ ਮਹਾਰਾਣੀ ਪਰਨੀਤ ਕੌਰ ਬੀਜੇਪੀ ਆਗੂ ਪਹੁੰਚ ਚੁੱਕੇ ਨੇ, ਉੱਥੇ ਡਾਕਟਰ ਧਰਮਵੀਰ ਗਾਂਧੀ ਵੀ ਪਹੁੰਚ ਚੁੱਕੇ ਨੇ। ਉੱਥੇ ਉਹਨਾਂ ਦਾ ਕਹਿਣਾ, ਜਿਹੜੇ ਆਪਣੇ ਹੋਰ ਜਥੇਬੰਦੀਆਂ ਆਈਆਂ ਪਈਆਂ ਨੇ, ਕਿ ਉਹਨਾਂ ਵੱਲੋਂ ਕਿਸੇ ਵੀ ਪੋਲੀਟੀਕਲ ਲੀਡਰ ਨੂੰ ਮਾਈਕ ਉੱਤੇ ਬੋਲਣ ਨਹੀਂ ਦਿੱਤਾ ਜਾਵੇਗਾ।
ਜੀ ਤਾਂ ਹਿਮਾਂਸ਼ੂ, ਜਿਵੇਂ ਕਿ ਮੀਡੀਆ ਨੇ ਦੋਸ਼ ਲਾਏ ਨੇ ਵੀ ਧੱਕਾ ਮੁੱਕੀ ਕੀਤੀ ਜਾ ਰਹੀ ਹੈ, ਤਾਂ ਫਿਰ ਹੁਣ ਮੀਡੀਆ ਵੱਲੋਂ ਇਸ ਦੀ ਕਵਰੇਜ ਕੀਤੀ ਜਾ ਰਹੀ ਹੈ ਜਾਂ ਕੋਈ ਆ ਠੋਸ ਕਦਮ ਉਠਾਏ ਜਾ ਰਹੇ ਨੇ ਜਿਨ੍ਹਾਂ ਵੱਲੋਂ ਧੱਕਾ ਮੁੱਕੀ ਕੀਤੀ ਗਈ ਹੈ, ਉਸ ਦੇ ਖਿਲਾਫ ਕੋਈ ਕਾਰਵਾਈ ਦੀ ਮੰਗ ਵੀ ਮੀਡੀਆ ਕਰ ਰਿਹਾ ਜਾਂ ਨਹੀਂ?
ਜ਼ਿਆਦਾਤਰ ਮੀਡੀਆ ਇੱਥੇ ਸਾਈਡ ਤੇ ਹੋ ਕੇ ਬੈਠ ਗਿਆ, ਕਿਉਂਕਿ ਮੀਡੀਆ ਦਾ ਕਹਿਣਾ ਕਿ ਅਸੀਂ ਕਵਰ ਕਰਨ ਆਏ ਹਾਂ, ਸਾਨੂੰ ਆਪਣੇ ਚੈਨਲਾਂ ਵੱਲੋਂ ਆਦੇਸ਼ ਦਿੱਤੇ ਨੇ, ਨਾਲੇ ਸਾਡਾ ਕੰਮ ਹੈ ਕਿ ਸੱਚਾਈ ਨੂੰ ਲੋਕਾਂ ਮੂਹਰੇ ਪੇਸ਼ ਕਰਨਾ, ਕਿਉਂਕਿ ਮੀਡੀਆ ਕਿਤੇ ਨਾ ਕਿਤੇ ਚੌਥਾ ਸਤੰਭ ਹੈ, ਪਰ ਜਿਹੜੇ ਹਿਸਾਬ ਨਾਲ ਮੀਡੀਆ ਨਾਲ ਉਹਦੇ ਧੱਕਾ ਮੁੱਕੀ ਕਰੀ ਗਈ ਹੈ, ਇਹ ਬੇਹੱਦ ਹੀ ਨਿੰਦਣਯੋਗ ਹੈ।
ਜੀ ਜੀ ਤਮਾਮ ਜਾਣਕਾਰੀ ਦੇਣ ਦੇ ਲਈ ਹਿਮਾਂਸ਼ੂ ਮੜਕਨ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਪਟਿਆਲਾ ਤੋਂ ਇਹ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ, ਜਿੱਥੇ ਕਰਨਲ ਬਾਠ ਦੇ ਪਰਿਵਾਰ ਹੈ ਜਿਹੜਾ ਉਹ ਇਨਸਾਫ ਦੀ ਮੰਗ ਕਰ ਰਿਹਾ, ਕਿਉਂਕਿ ਕਰਨਲ ਬਾਠ ਤੇ ਉਸਦੇ ਪੁੱਤਰ ਦੀ ਕੁਝ ਦਿਨ ਪਹਿਲਾਂ ਕੁੱਟਮਾਰ ਦੀਆਂ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸਨ, ਤਾਂ ਉਸ ਤੋਂ ਬਾਅਦ ਇਹ ਮਾਮਲਾ ਭਖਦਾ ਨਜ਼ਰ ਆ ਰਿਹਾ ਆ ਰਿਹਾ ਸੀ ਤੇ ਲਗਾਤਾਰ ਕਰਨਲ ਦੀ ਪਤਨੀ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ। ਤਾਂ ਹੁਣ ਪਟਿਆਲਾ ਵਿਖੇ ਮੋਰਚਾ ਲਾਇਆ ਗਿਆ, ਜਿੱਥੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ। ਤਾਂ ਕੁੱਟਮਾਰ ਦੇ ਕਥਿਤ ਤੌਰ ਉੱਤੇ ਦੋਸ਼ ਨੇ ਜਿਹੜੇ ਕਰਨਲ ਬਾਠ ਦੇ ਪਰਿਵਾਰ ਵੱਲੋਂ, ਉਸ ਦੀ ਪਤਨੀ ਵੱਲੋਂ ਲਾਏ ਜਾ ਰਹੇ ਸਨ। ਤਾਂ ਹੁਣ ਇੱਕ ਮੋਰਚਾ ਲਾਇਆ ਗਿਆ, ਮੋਰਚੇ ਦੇ ਵਿੱਚ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਮੀਡੀਆ ਇਸ ਦੀ ਕਵਰੇਜ ਕਰਨ ਦੇ ਲਈ ਪਹੁੰਚਦਾ, ਤਾਂ ਕੁਝ ਯੂਨੀਅਨਾਂ ਜਿਹੜੀਆਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਮੈਂਬਰ ਦਿਖਾਈ ਦੇ ਰਹੇ ਨੇ, ਉਹਨਾਂ ਵੱਲੋਂ ਮੀਡੀਆ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਹਾਲਾਂਕਿ ਮੀਡੀਆ ਚੌਥਾ ਸਤੰਭ ਮੰਨਿਆ ਜਾਂਦਾ, ਉਸ ਵੱਲੋਂ ਕਵਰੇਜ ਕਰਨੀ ਹੁੰਦੀ ਹੈ, ਤਾਂ ਮੀਡੀਆ ਹੁਣ ਸਾਈਡ ਤੇ ਬੈਠਾ ਨਜ਼ਰ ਆ ਰਿਹਾ ਹੈ, ਪਰੰਤੂ ਉਹਨਾਂ ਵੱਲੋਂ ਫਿਰ ਵੀ ਉਹ ਤਮਾਮ ਤਸਵੀਰਾਂ ਨੇ ਜਿਹੜੀਆਂ ਉਹਨਾਂ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ ਜਿਨ੍ਹਾਂ ਨੇ ਇਸ ਨੂੰ ਪਹਿਲਾਂ ਦੇਖਿਆ। ਤੇ ਹੁਣ ਕਰਨਲ ਬਾਠ ਦਾ ਪਰਿਵਾਰ ਮੋਰਚਾ ਕਦੋਂ ਤੱਕ ਜਾਰੀ ਰੱਖੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।